ਇਹ ਕਹਿਣ ਦੀ ਥਾਂ ਕਿ ਮੈਂ ਕੋਈ ਨਸ਼ੇ ਦੇ ਬੰਦੇ ਛਡਾਏ ਆ। ਸਰ, ਜਿੰਨਾ ਮੇਰੇ ਪਰਿਵਾਰ ਦਾ ਨੁਕਸਾਨ ਹੋਇਆ, ਇਹਦੇ ਨਾਲੋਂ ਤਾਂ ਮੈਨੂੰ ਗੋਲੀ ਮਾਰ ਦਿੰਦੇ ਉਹ ਚੰਗਾ ਸੀਗਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰੂੰਗਾ ਕਿ ਇਹਨੇ ਝੂਠ ਬੋਲਿਆ ਸਾਡੇ ਵਰਗੇ ਬੰਦਿਆਂ ਦੇ ਖਿਲਾਫ। ਮੇਰੀ ਭਰਜਾਈ, ਮੇਰੀ ਮਾਂ ਅੱਜ ਵੀ 100 ਸਾਲ ਦੀ ਆਪਣੇ ਪੋਤੇ ਨੂੰ ਰੋਂਦੀ ਹੈ ਯਾਦ ਕਰ ਕਰਕੇ। ਇਹ ਲੋਕ ਉੱਠਦੇ ਵੋਟਾਂ ਲੈਣ ਲਈ ਕਿੱਦਾਂ ਦੇ ਦੋਸ਼ ਲਾਉਂਦੇ, ਕਿੰਨੇ ਘਟੀਆ ਦੋਸ਼ ਲਾਉਂਦੇ। ਇਹ ਦੱਸ ਦੇ, ਇਹਨਾਂ ਦਾ ਕਿਹੜਾ ਬੰਦਾ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਾਡੇ ਅਸੀਂ ਪਿੰਡਾਂ ਦੇ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ, ਸਾਡੇ ਬੱਚੇ ਦੇ ਨਸ਼ਿਆਂ ਦੇ ਲੱਗੇ ਸਰ। ਉਹਦੇ ਚ ਅਸੀਂ ਰਾਤ ਦਿਨ ਕੰਮ ਕਰ ਰਹੇ ਹਾਂ ਔਰ ਨਸ਼ਾ ਖਤਮ ਕਰਕੇ ਛੱਡਾਂਗੇ ਸਰ ਜੀ। ਨਸ਼ਾ ਪੰਜਾਬ ਚੋਂ ਖਤਮ ਕਰਾਂਗੇ।
ਭਾਜਪਾ ਦੇ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਤੇ ਆਰੋਪ ਲਾਏ ਗਏ ਸੀ ਕਿ ਪਿੰਡ ਅਜਨਾਲਾ ਦੇ ਥਾਣੇ ਦੇ ਵਿੱਚ ਦੋ ਨਸ਼ਾ ਤਸਕਰਾਂ ਨੂੰ ਛੁਡਾਉਣ ਗਏ ਸੀਗੇ। ਕੁਲਦੀਪ ਧਾਲੀਵਾਲ ਇੱਥੇ ਪਹੁੰਚ ਗਏ ਨੇ। Ludhiana ਦੇ ਵਿੱਚ ਪੱਛਮੀ ਜਿਮਨੀ ਚੋਣਾਂ ਦਾ ਅਖਾੜਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਵਾ ਤੇ ਉੱਥੇ ਹੀ ਅੱਜ ਪ੍ਰੈਸ ਕਾਨਫਰੰਸ ਦਾ ਆਯੋਜਨ ਵੀ ਜਿਹੜਾ ਕਿ ਕੀਤਾ ਗਿਆ ਵਾ। ਕੁਲਦੀਪ ਧਾਲੀਵਾਲ ਨਾਲ ਵੀ ਗੱਲਬਾਤ ਕਰਾਂਗੇ। ਕੁਲਦੀਪ ਧਾਲੀਵਾਲ ਨਾਲ।
ਤੁਸੀਂ ਆਪਣਾ ਸਿਖਰ ਦੁਪਹਿਰੇ ਗਰਮੀ ਦੇ ਵਿੱਚ ਟਾਈਮ ਕੱਢ ਕੇ ਆਏ ਹੋ। ਸਾਨੂੰ ਇਸ ਕਰਕੇ ਤੁਹਾਨੂੰ ਮਿਲਣ ਦੀ ਲੋੜ ਪਈ ਹੈ ਕਿ ਕੁਝ ਚਿਰ ਪਹਿਲਾਂ ਬੀਜੇਪੀ ਦੇ ਇੱਕ ਆਗੂ ਅਨਵਰ ਸਲੀਮ ਜੀ, ਜਿਹੜੇ ਬੀਜੇਪੀ ਦੇ ਸ਼ਾਇਦ ਸਪੋਕਸਮੈਨ ਵੀ ਨੇ, ਜਿਹੜੇ ਸ਼ਾਇਦ ਉਹਨਾਂ ਦੀ ਪਾਰਟੀ ਦੇ ਵਾਈਸ ਪ੍ਰਧਾਨ ਵੀ ਨੇ, ਉਹਨਾਂ ਦੇ ਇੱਕ ਪੀਸੀ ਕਰਕੇ ਉਹਨੇ ਇੱਕ ਦੋਸ਼ ਲਾਇਆ, ਮੇਰੇ ਤੇ ਇੱਕ ਦੋਸ਼ ਲਾਇਆ ਕਿ ਮੈਂ 29 ਮਈ ਨੂੰ ਜਿਹੜਾ ਸਵੇਰੇ ਦੋ ਜਿਹੜੇ ਨਸ਼ੇ ਦੇ ਆਦੀ ਮੁੰਡੇ ਸੀਗੇ, ਉਹਨਾਂ ਦੇ ਅਨੁਸਾਰ, ਮੈਨੂੰ ਪਤਾ ਨਹੀਂ ਉਹਨਾਂ ਸਮਗਲਰ ਕਿਹਾ ਕੀ ਕਿਹਾ। ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ। ਮੇਰਾ ਪਿੰਡ ਸਰ ਜਗਦੇਵ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਹੱਸਾ ਛੀਨਾ। ਮੈਂ 2000 ਦੇ ਵਿੱਚ ਅਮਰੀਕਾ 'ਚ ਚਲ ਗਿਆ ਸੀ ਆਪਣੇ ਪਰਿਵਾਰ ਦੇ ਸਮੇਤ। ਮੈਂ 13 ਚ ਵਾਪਸ ਆਇਆ, ਜਦੋਂ ਪੰਜਾਬ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਸੀਗੀ।
ਤੇ ਸਰ, ਮੇਰਾ 32 ਸਾਲ ਦਾ ਭਤੀਜਾ, ਸਗਾ ਭਤੀਜਾ, ਮੇਰੇ ਵੱਡੇ ਭਾਈ ਦਾ ਬੇਟਾ, ਉਸ ਸਮੇਂ ਨਸ਼ੇ ਦੇ ਨਾਲ ਜਿਹੜਾ ਉਹਦੀ ਮੌਤ ਹੋ ਗਈ। ਮੇਰਾ ਪਰਿਵਾਰ ਨਸ਼ੇ ਤੋਂ ਪੀੜਤ ਹੈ। ਔਰ ਉਸ ਸਮੇਂ ਜਦੋਂ ਮੇਰੇ ਭਤੀਜੇ ਦਾ ਮੌਤ ਹੋਈ, 32 ਸਾਲ ਦੀ, ਸਕੂਲ 'ਚ ਕਲਰਕ ਲੱਗਾ ਸੀਗਾ। ਤੇ ਸਰ, ਮੈਂ ਅਮਰੀਕਾ ਦੇ ਵਿੱਚ ਫੈਸਲਾ ਕੀਤਾ, ਮੇਰੇ ਪਿੰਡ ਦੇ ਹੋਰ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਦੀ ਮੌਤ ਹੋ ਗਈ। ਮੈਂ ਵਾਪਸ ਆਉਣ ਦਾ ਫੈਸਲਾ ਕੀਤਾ। ਮੈਂ ਵਾਪਸ ਆ ਕੇ, ਉਸ ਸਮੇਂ ਅਕਾਲੀ ਬੀਜੇਪੀ ਦੀ ਸਰਕਾਰ ਸੀ ਤੇ ਨਸ਼ੇ ਬਹੁਤ ਜ਼ਿਆਦਾ ਧੜਾ ਧੜ ਵਿਕ ਰਹੇ ਸੀਗੇ। ਉਹਦੇ ਭਾਈ ਸਾਹਿਬ ਨੂੰ ਪਤਾ ਨਹੀਂ, ਇਹਨਾਂ ਦੀ ਪਾਰਟੀ ਦੇ ਮਾਝੇ ਨਾਲ ਸੰਬੰਧਿਤ ਬਹੁਤ ਵੱਡੇ ਲੀਡਰ, ਜਿਨ੍ਹਾਂ ਦਾ ਉਸ ਸਮੇਂ ਨਸ਼ਿਆਂ ਦੇ ਵਿੱਚ ਨਾਂ ਲੱਗਦਾ ਸੀਗਾ। ਔਰ ਮੈਂ ਆਪਣੇ ਭਤੀਜੇ ਦੀ ਮੌਤ ਤੋਂ ਬਾਅਦ ਨਸ਼ਿਆਂ ਦੇ ਖਿਲਾਫ ਜੰਗ ਲੜਨ ਦਾ ਜਿਹੜਾ ਹੌਸਲਾ ਕੀਤਾ, ਉਸ ਸਮੇਂ ਕਿਸੇ ਦੀ ਜੁਰਤ ਨਹੀਂ ਕਿ ਬੋਲਦੇ। ਉਸ ਸਮੇਂ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ ਸ਼ਸ਼ੀਕਾਂਤ ਜੀ ਨਸ਼ਿਆਂ ਦੇ ਵਿਰੁੱਧ ਮੂਵਮੈਂਟ ਕਰ ਰਹੇ ਸੀਗੇ ਤੇ ਮੈਂ ਪਹਿਲੀ ਵਾਰ ਉਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਸੱਦ ਕੇ ਬਹੁਤ ਵੱਡੀ ਰੈਲੀ ਕੀਤੀ ਨਸ਼ੇ ਦੇ ਖਿਲਾਫ। ਉਹਨਾਂ ਦਾ ਜਿਹੜਾ ਭਾਸ਼ਣ ਸੀਗਾ, ਵਰਲਡ ਵਾਈਡ ਬਹੁਤ ਮਸ਼ਹੂਰ ਹੋਇਆ। ਮੈਂ ਪਹਿਲਾਂ ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਖੁਦ ਸਰ, ਇਹ ਤੋਂ ਪਹਿਲਾਂ ਵੀ ਜੇ ਤੁਸੀਂ ਹੋਰ ਥੋੜਾ ਸੁਣਨਾ ਚਾਹੋ, ਲੀਡਰ ਸੁਣਦੇ ਹੋਣੇ ਆ। ਜਦੋਂ ਅੱਤਵਾਦੀ ਮੂਵਮੈਂਟ ਸੀਗੀ, ਉਦੋਂ ਮੇਰੇ ਦੋ ਭਾਈ, ਇੱਕ ਮੇਰਾ ਬਹਿਨੋਈ ਅੱਤਵਾਦੀਆਂ ਨੇ ਸ਼ਹੀਦ ਕੀਤਾ। ਅਸੀਂ ਅੱਤਵਾਦ ਦੇ ਖਿਲਾਫ ਵੀ ਲੜੇ, ਅਸੀਂ ਨਸ਼ਿਆਂ ਦੇ ਖਿਲਾਫ ਵੀ ਲੜੇ। ਤਿੰਨ ਜੀ ਉਦੋਂ ਗਏ, ਇੱਕ ਮੇਰਾ ਜੀ ਨਸ਼ੇ ਦੇ ਕਰਕੇ ਸਾਡੇ ਵਿੱਚ ਨਹੀਂ ਗਾ, ਉਹਦੇ ਜਵਾਨ ਪੁੱਤ ਜਿਹੜੇ ਵਿਚਾਰੇ ਮਿਹਨਤ ਕਰਦੇ ਫਿਰਦੇ ਆ। ਹੁਣ ਜਿਹੜੀ ਗੱਲ ਇਹਨਾਂ ਨੇ, ਭਾਈ ਸਾਹਿਬ ਨੇ ਕਿਹਾ, ਤੁਹਾਨੂੰ ਸਾਰਿਆਂ ਨੂੰ ਪਤਾ, ਸਾਡੀ ਪਾਰਟੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ, ਅਸੀਂ ਉਹਦੇ ਵਿੱਚ ਸਿੱਧਾ ਕਿਹਾ ਸੀਗਾ ਕਿ ਜਿਹੜਾ ਬੰਦਾ ਸਜ਼ਾ ਦਾ ਹੱਕਦਾਰ ਹੋਊਗਾ, ਉਹਨੂੰ ਸਜ਼ਾ ਦੇਵਾਂਗੇ, ਜੇ ਬੰਦੇ ਨੂੰ ਇਲਾਜ ਚਾਹੀਦਾ, ਉਹਦਾ ਇਲਾਜ ਕਰਾਂਗੇ। ਜਿਹੜੀ ਘਟਨਾ ਤੁਹਾਡੇ ਨਾਲ ਉਹਨਾਂ ਨੇ ਜ਼ਿਕਰ ਕੀਤੀ ਹੈ, ਇਹ 28 ਮਈ ਨੂੰ ਸਾਡੀ ਅਜਨਾਲਾ ਪੁਲਿਸ ਨੇ ਅਜਨਾਲੇ ਦੇ ਨਾਲ ਹੀ ਕਿਲੋਮੀਟਰ ਦੇ ਇੱਕ ਪਿੰਡ ਹੈ ਲੱਖੂਵਾਲ, ਉਸ ਪਿੰਡ ਦੇ ਵਿੱਚੋਂ ਨਸ਼ੇ ਕਰਕੇ 6-7 ਲੜਕੇ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਅਗਲੇ ਦਿਨ ਸਵੇਰੇ ਮੇਰੇ ਕੋਲ ਪਿੰਡ ਦੇ ਬਹੁਤ ਸਾਰੇ ਲੋਕ ਆਏ ਜੀ ਕਿ ਦੋ ਮੁੰਡੇ ਬਿਲਕੁਲ ਨਜਾਇਜ਼ ਵਿੱਚ ਫੜੇ ਗਏ ਆ, ਉਹ ਪੀਂਦੇ ਆ, ਵੇਚਦੇ ਨਹੀਂ ਗੇ। ਤੇ ਇੱਕ ਮੁੰਡਾ 2 ਦਿਨ ਪਹਿਲਾਂ ਹੀ ਅਜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਆਇਆ ਸੀਗਾ। ਤੇ ਮੈਂ ਉਹਨਾਂ ਨੂੰ ਕਿਹਾ, ਕੋਈ ਗੱਲ ਨਹੀਂ, ਮੈਂ ਐਸਐਚਓ ਨਾਲ ਗੱਲ ਕਰਦਾ। ਸਾਡੇ ਸਕੂਲਾਂ ਦੇ ਪ੍ਰੋਗਰਾਮ ਸੀਗੇ, ਮੈਂ ਜਾ ਰਿਹਾ ਸੀਗਾ, ਮੈਂ ਦੋ ਤਿੰਨ ਵਾਰ ਐਸਐਚਓ ਨੂੰ ਕਾਲ ਕੀਤੀ, ਉਹਦੀ ਕਾਲ ਬਿਜ਼ੀ ਹੁੰਦੀ ਸੀਗੀ ਤੇ ਮੈਂ ਆਪ ਖੁਦ ਥਾਣੇ ਚਲਾ ਗਿਆ।
ਮੈਂ ਐਸਐਚਓ ਨੂੰ ਪੁੱਛਿਆ ਜੀ ਕਿੰਨੇ ਬੰਦੇ ਲਿਆਂਦੇ? ਕਹਿੰਦੇ ਜੀ ਇੰਨੇ ਬੰਦੇ ਲਿਆਂਦੇ ਆ। ਮੈਂ ਕਿਹਾ ਯਾਰ ਇਸ ਨਾਂ ਦੇ ਦੋ ਮੁੰਡੇ ਆ। ਕਹਿੰਦਾ ਭਾਜੀ ਲਿਆਂਦੇ ਆ। ਮੈਂ ਕਿਹਾ ਨਸ਼ਾ ਕਰਦੇ ਆ ਕਿ ਵੇਚਦੇ? ਕਹਿੰਦਾ ਜੀ ਮੈਂ ਵੈਰੀਫਾਈ ਕਰ ਲੈਂਦਾ। ਮੈਂ ਕਿਹਾ ਕਰ ਲਓ, ਪਰ ਜੇ ਨਸ਼ਾ ਕਰਦੇ ਆ ਤੇ ਇਹਨਾਂ ਨੂੰ ਹੁਣੇ ਨਸ਼ਾ ਛਡਾਊ ਕੇਂਦਰ ਵਿੱਚ ਭੇਜ ਦਿਓ, ਮੇਰੀ ਤੁਹਾਨੂੰ ਬੇਨਤੀ ਹੈ। ਔਰ ਮੈਂ ਉਹਨਾਂ ਮੁੰਡਿਆਂ ਨੂੰ, ਜੇ ਤੁਹਾਨੂੰ ਉਹਨਾਂ ਨੇ ਵੀਡੀਓ ਦਿਖਾਈ ਹੋਊਗੀ, ਉਹਨਾਂ ਮੁੰਡਿਆਂ ਨੂੰ ਮੈਂ ਹਵਾਲਾਤ ਚੋਂ ਬਾਹਰ ਕਢਾਇਆ। ਉਹਨਾਂ ਨੂੰ ਮੈਂ ਪੁੱਛਿਆ, ਪੁੱਤ ਤੁਸੀਂ ਨਸ਼ਾ ਕਰਦੇ ਹੋ ਕਿ ਵੇਚਦੇ ਹੋ? ਉਹ ਕਹਿੰਦੇ ਜੀ ਅਸੀਂ ਕਰਦੇ ਹਾਂ। ਮੈਂ ਕਿਹਾ ਤੁਹਾਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਦਈਏ? ਕਹਿੰਦੇ ਜੀ ਕਰਾ ਦਿਓ। ਮੈਂ ਐਸਐਚਓ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਇਹਨੂੰ ਦੋਵਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਤੁਸੀਂ ਦਾਖਲ ਕਰਾ ਦਿਓ, ਜੇ ਇਹਨਾਂ ਦਾ ਕੋਈ ਜੁਰਮ ਹੋਊਗਾ ਤੇ ਇਹਨਾਂ ਨੂੰ ਬੇਸ਼ੱਕ ਤੁਸੀਂ ਅਰੈਸਟ ਕਰ ਲਿਓ, ਕੋਈ ਗੱਲ ਨਹੀਂ ਗੀ, ਪਰ ਪਹਿਲਾਂ ਕੋਸ਼ਿਸ਼ ਕਰੋ ਕਿ ਨਸ਼ਾ ਛਡਾਊ ਕੇਂਦਰ 'ਚ। ਮੇਰੇ ਕਹਿਣ ਤੇ ਐਸਐਚਓ ਨੇ ਉਹ ਦੋਵੇਂ ਮੁੰਡੇ ਨਸ਼ਾ ਛਡਾਊ ਕੇਂਦਰ ਅੰਮ੍ਰਿਤਸਰ ਭੇਜਤੇ। ਔਰ ਸ਼ਾਮ ਨੂੰ ਮੈਨੂੰ ਦੁਬਾਰਾ ਕਾਲ ਆਈ ਉਹਦੀ, ਐਸਐਚਓ ਦੀ, ਕਹਿੰਦਾ ਸਰ ਇੱਕ ਇਹਨਾਂ ਮੁੰਡਿਆਂ ਨੇ ਇੱਕ ਇੱਕ ਪੁੜੀ ਸ਼ਾਇਦ ਪਤਾ ਨਹੀਂ ਕੀ ਕਿਹਾ ਉਹਨੇ ਵੀ ਇਹਨਾਂ ਨੇ ਵੇਚੀ ਆ। ਮੈਂ ਕਿਹਾ ਜੇ ਵੇਚੀ ਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਜ਼ਾ ਦੇ ਹੱਕਦਾਰ ਆ? ਕਹਿੰਦੇ ਜੀ ਸਜ਼ਾ ਦੇ ਹੱਕਦਾਰ ਆ, ਇਹਨਾਂ ਨੇ ਥੋੜੀ ਵੇਚੀ ਜੇ ਪਰ ਇਹ ਪੀਂਦੇ ਆ। ਮੈਂ ਕਿਹਾ ਜੇ ਇਹਨਾਂ ਵੇਚੀ ਆ ਤੇ ਇਹਨਾਂ ਨੂੰ ਐਫਆਈਆਰ ਦੇ ਵਿੱਚ ਪਾ ਦਿਓ। ਮੈਂ ਐਫਆਈਆਰ ਲੈ ਕੇ ਆਇਆ ਉਹਨਾਂ ਮੁੰਡਿਆਂ ਦੇ ਉੱਤੇ, ਐਫਆਈਆਰ ਹੋਈ ਹੈ, ਪਰਚਾ ਦਰਜ ਹੋਇਆ ਔਰ ਬੰਦੇ ਜੇਲ੍ਹ 'ਚ ਗਏ। ਮੈਂ ਸਿਰਫ ਇੰਨਾ ਰੋਲ ਅਦਾ ਕੀਤਾ ਜੋ ਮੇਰੀ ਸਰਕਾਰ ਦਾ ਫੈਸਲਾ, ਜੋ ਮੇਰੇ ਮੁੱਖ ਮੰਤਰੀ ਦਾ ਫੈਸਲਾ ਕਿ ਜਿਹਨੂੰ ਇਲਾਜ ਚਾਹੀਦਾ ਉਹਨੂੰ ਇਲਾਜ ਦੇਵਾਂਗੇ, ਜਿਹਨੂੰ ਸਜ਼ਾ ਚਾਹੀਦੀ ਸਜ਼ਾ ਦੇਵਾਂਗੇ। ਸਰ ਜਿਹੜੇ ਲੀਡਰ ਗੱਲਾਂ ਕਰਦੇ ਆ, ਇਹਨਾਂ ਨੂੰ ਪੁੱਛੋ ਇਹ ਕਿਤੇ ਨਸ਼ੇ ਦੇ ਖਿਲਾਫ ਲੜੇ? ਇਹਨਾਂ ਨੂੰ ਪੁੱਛੋ ਇਹਨਾਂ ਦਾ ਪਰਿਵਾਰਾਂ ਦਾ ਕੋਈ ਜੀ ਨਸ਼ਿਆਂ ਦੇ ਖਿਲਾਫ ਕਿਤੇ ਕਿਸੇ ਨੇ ਸ਼ਹਾਦਤ ਦਿੱਤੀ ਆ? ਅਸੀਂ ਸਰ ਉਹ ਲੋਕ ਆ, ਜਿਹੜੀ ਵੀ ਮੂਵਮੈਂਟ ਪੰਜਾਬ ਦੇ ਚੱਲਦੀ ਹੈ ਉਹਦੇ 'ਚ ਸਾਡੇ ਪਰਿਵਾਰ ਹਿੱਟ ਹੋ ਜਾਂਦੇ ਆ। ਔਰ ਜਦੋਂ ਮੈਂ ਉਹਨੂੰ ਇਹ ਕਿਹਾ ਐਸਐਚਓ ਨੂੰ ਕਿ ਤੂੰ ਇਹਦਾ ਇਲਾਜ ਕਰਾ ਦੇ, ਆ ਮੇਰਾ ਫੇਸਬੁੱਕ ਦਾ ਪੇਜ ਹੈ, ਆ ਐਸਐਚਓ ਸਾਹਮਣੇ ਖਲੋਤਾ, ਉਦੋਂ ਮੁੰਡੇ ਨੇ ਵੀਡੀਓ ਬਣਾਈ, ਐਸਐਚਓ ਨਾਲ ਮੈਂ ਗੱਲਾਂ ਕਰਨ ਡਿਆ। ਇਹ ਸਰ ਜਿਹੜੇ ਪਾਗਲ ਬੋਲਦੇ ਆ, 1,73,000 ਵਿਊ ਆਏ ਨੇ ਤੇ, ਕਿਉਂਕਿ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਜੇ ਨਸ਼ਾ ਛੱਡਣ ਵਾਲੇ ਆ ਤੇ ਜਦ ਇਹਨਾਂ ਨੂੰ ਉੱਥੇ ਦਾਖਲ ਕਰਾ ਦੇ। ਮੈਂ ਇੰਨੀ ਗੱਲ ਕਹਿ ਕੇ ਮੈਂ ਪੰਚਾਇਤ ਨੂੰ ਦੱਸਤਾ ਜੀ ਕਿ ਉਹਨਾਂ ਨੂੰ ਨਸ਼ਾ ਕੇਂਦਰ 'ਚ ਭੇਜਤਾ, ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੋਊਗਾ ਤੇ ਕੋਈ ਕਾਰਵਾਈ ਨਹੀਂ ਹੋਊਗੀ। ਸੋ ਜਿਹੜਾ ਝੂਠ ਬੋਲ ਕੇ ਗਏ, ਸਾਡਾ ਸਰ ਇੱਦਾਂ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕਦੀ ਪੁਲਿਸ ਦੇ ਵਿੱਚ ਦਖਲਅੰਦਾਜ਼ੀ ਕਰਦੇ, ਨਾ ਅਸੀਂ ਕਦੀ ਪੁਲਿਸ ਨੂੰ ਕਹਿੰਦੇ ਹਾਂ, ਪਰ ਇਹ ਗੱਲ ਜ਼ਰੂਰ ਕਹਿੰਦੇ ਪੁਲਿਸ ਨੂੰ ਵੀ ਜਿਹੜਾ ਪੀਣ ਵਾਲਾ ਉਹਨੂੰ ਹਸਪਤਾਲ ਛੱਡ ਦਿਓ, ਜਿਹੜਾ ਵੇਚਦਾ ਉਹਨੂੰ ਜੇਲ੍ਹ 'ਚ ਭੇਜ ਦਿਓ। ਆਹ ਐਫਆਈਆਰ ਹੈ ਜਿਹੜੀ ਉਹਨਾਂ ਮੁੰਡਿਆਂ ਦੇ ਖਿਲਾਫ ਦਰਜ ਹੋਈ ਹੈ, ਉਹ ਜੇਲ੍ਹ 'ਚ ਗਏ। ਸਮਝੇ ਕਿ ਨਹੀਂ ਗੱਲ? ਸੋ ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਸੀ ਕਿ ਜਿਹੜੇ ਭਾਈ ਸਾਹਿਬ ਇਹ ਕਰਕੇ ਗਏ ਪੀਸੀ, ਇਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਨੇ, ਇਹ ਇਹਨਾਂ ਦੀ ਸਰਕਾਰ 'ਚ ਹੀ ਇਹਨਾਂ ਤੇ FIR ਦਰਜ ਹੋਈ, ਲੋਕਾਂ ਕੋਲ ਪੈਸੇ ਲੈ ਨੌਕਰੀਆਂ ਦੇਣ ਲਈ। ਇਹਨਾਂ ਤੇ FIR ਦਰਜ ਹੋਈ, ਇਹ ਭਗੌੜੇ ਹੋਏ, ਇਹ ਸਭ ਭੱਜੇ ਸੀਗੇ, ਇਹ ਭਗੌੜੇ ਸੀਗੇ। ਸਰ, ਇਹਨਾਂ ਨੂੰ ਪੁੱਛੋ ਨਹੀਂ ਕਿਸੇ ਨੂੰ, ਇਹ ਦੱਸ ਦੇਣ ਇਹਨਾਂ ਦਾ ਕਿਹੜਾ ਬੰਦਾ ਜਿਹੜਾ ਨਸ਼ੇ ਦੇ ਖਿਲਾਫ ਕਿਸੇ ਦੇ ਪਰਿਵਾਰ ਦਾ, ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ। ਸਰ, ਅਸੀਂ ਪਿੰਡਾਂ ਦੇ ਆ, ਅਸੀਂ ਆਮ ਬੰਦੇ ਆ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਸਾਡੇ ਬੱਚੇ ਉੱਥੇ ਮਿਹਨਤਾਂ ਕਰਦੇ ਆ, ਸਾਡੇ ਬੱਚੇ ਦੇ ਨਸ਼ਿਆਂ ਦੇ ਲੱਗੇ ਸਰ, ਅਸੀਂ ਆਪਣੇ ਜੀ ਲੱਗੇ। ਇਹ ਕਹਿਣ ਦੀ ਥਾਂ ਕਿ ਮੈਂ ਕੋਈ ਨਸ਼ੇ ਦੇ ਧੰਦੇ ਛਡਾਏ ਆ। ਸਰ, ਜਿੰਨਾ ਮੇਰੇ ਪਰਿਵਾਰ ਦਾ ਨੁਕਸਾਨ ਹੋਇਆ, ਇਹਦੇ ਨਾਲੋਂ ਤਾਂ ਮੈਨੂੰ ਗੋਲੀ ਮਾਰ ਦਿੰਦੇ ਉਹ ਚੰਗਾ ਸੀਗਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਇਸ ਬੰਦੇ ਦੇ ਖਿਲਾਫ ਕਾਰਵਾਈ ਵੀ ਕਰੂੰਗਾ ਕਿ ਮੈਂ ਝੂਠ ਬੋਲਿਆ ਸਾਡੇ ਵਰਗੇ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ। ਸਰ, ਮੈਂ ਵਿਟਨੈਸ ਸਾਹਮਣੇ ਤੁਹਾਡੇ ਬੈਠਾ, ਜਿਹੜਾ 32 ਸਾਲ ਦਾ ਭਤੀਜਾ ਨਸ਼ੇ ਦਾ ਟੀਕਾ ਲਾ ਕੇ ਮਰਿਆ। ਮੇਰੀ ਭਰਜਾਈ, ਮੇਰੀ ਮਾਂ ਅੱਜ ਵੀ 100 ਸਾਲ ਦੀ ਆਪਣੇ ਪੋਤੇ ਨੂੰ ਰੋਂਦੀ ਹੈ ਯਾਦ ਕਰ ਕਰਕੇ। ਇਹ ਲੋਕ ਉੱਠਦੇ ਵੋਟਾਂ ਲੈਣ ਲਈ ਕਿੱਦਾਂ ਦੇ ਦੋਸ਼ ਲਾਉਂਦੇ, ਕਿੰਨੇ ਘਟੀਆ ਦੋਸ਼ ਲਾਉਂਦੇ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਨਾ ਸਾਡਾ ਇੱਦਾਂ ਦਾ ਕੋਈ ਪ੍ਰੋਗਰਾਮ ਹੈ, ਨਾ ਇਦਾਂ ਦੇ ਅਸੀਂ ਕੋਈ ਕੰਮ ਕਰਦੇ ਹਾਂ, ਨਾ ਅਸੀਂ ਨਸ਼ੇ ਦੇ ਸਮਗਲਰਾਂ ਨੂੰ ਕੋਈ ਸ਼ੈਲਟਰ ਕਰਦੇ ਹਾਂ। ਜੇ ਤੁਹਾਡੇ ਤੋਂ ਕੋਈ ਜਾ ਸਕਦਾ ਹੋਵੇ ਤੇ ਤੁਸੀਂ ਸਰ ਉੱਥੇ ਜਾ ਕੇ ਲੱਖੂਵਾਲ ਪਿੰਡ ਚੋਂ ਪੁੱਛ ਸਕਦੇ ਹੋ ਕਿ ਬੰਦੇ ਜੇਲ੍ਹ 'ਚ ਗਏ, ਉਹਨਾਂ ਦਾ ਪਰਚਾ ਹੋਇਆ। ਹਾਲੇ ਇੱਕ ਮੁੰਡਾ ਪਹਿਲਾਂ ਨਸ਼ਾ ਛੁਡਾਊ ਕੇਂਦਰ ਤੋਂ ਆ ਸੀ, ਪਰ ਉਹਦਾ ਸਬੂਤ ਹੋ ਗਿਆ ਵੀ ਉਹਨੇ ਇੱਕ ਪੁੜੀ ਕਿਸੇ ਨੂੰ ਦਿੱਤੀ ਹੈ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਂ ਨਾ ਤੇ ਕਿਸੇ ਨਸ਼ੇ ਵਾਲੇ ਦੇ ਪਿੱਛੇ ਜਾ ਸਕਦਾ। ਮੇਰੀ ਪਾਰਟੀ, ਮੇਰੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਸਾਡੇ ਮੋਰਚਾ ਸ਼ੁਰੂ ਕੀਤਾ, ਜਿਨ੍ਹਾਂ ਨੇ ਯੁੱਧ ਸ਼ੁਰੂ ਕੀਤਾ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਹੈ, ਉਹਦੇ 'ਚ ਅਸੀਂ ਰਾਤ ਦਿਨ ਕੰਮ ਕਰ ਰਹੇ ਹਾਂ ਔਰ ਨਸ਼ਾ ਖਤਮ ਕਰਕੇ ਛੱਡਾਂਗੇ ਸਰ ਜੀ। ਨਸ਼ਾ ਪੰਜਾਬ 'ਚੋਂ ਖਤਮ ਕਰਾਂਗੇ। ਅਗਲੀ ਵਾਰ ਜਦੋਂ ਮੈਂ ਤੁਹਾਡੇ ਕੋਲ ਆਉਂਗਾ ਨਾ, ਮੈਂ ਤੁਹਾਡੇ ਕੋਲ ਅੰਕੜੇ ਲੈ ਕੇ ਆਉਂਗਾ ਕਿ ਅੰਮ੍ਰਿਤਸਰ ਦੇ ਵਿੱਚ ਜਿੱਥੇ ਬੀਜੇਪੀ ਦੇ ਲੀਡਰ ਹੈ, ਉੱਥੇ ਕਿੰਨਾ ਕਿੰਨਾ ਨਸ਼ਾ ਵਿਕਿਆ, ਕਿੰਨੇ ਕਿੰਨੇ ਹੁਣ ਤੱਕ ਬੰਦੇ ਮਰੇ। ਸੋ ਮੈਂ ਉਹਦੇ ਖਿਲਾਫ ਜਿਹੜਾ ਉਹਨਾਂ ਨੂੰ ਦਊਂਗਾ, ਉਹਨਾਂ ਦੇ ਬਿਨਾਂ
ਧਾਲੀਵਾਲ ਸਾਹਿਬ, ਉਹ ਕਹਿੰਦੇ ਤੇ ਇੱਕ ਇਲਜ਼ਾਮ ਲਗਾਏ ਸੀ ਮਾਲਵਿੰਦਰ ਕੰਗ ਜੀ ਨੇ, ਕਹਿੰਦੇ ਪੀਸੀ ਕੀਤੀ ਸੀ, 5 ਗ੍ਰਾਮ ਕਹਿੰਦੇ ਉਹਦੇ ਕੋਲ ਫੜੀ ਗਈ ਸੀ, ਤਾਂ ਕਹਿੰਦੇ ਮਾਲਵਿੰਦਰ ਕੰਗ ਨੇ ਪੀਸੀ ਕਰਕੇ ਕਿਹਾ ਸੀ ਕਿ ਭਾਜਪਾ ਨਸ਼ਾ ਤਸਕਰਾਂ ਨਾਲ ਹੈ। ਕਹਿੰਦੇ ਅੱਜ 50 ਗ੍ਰਾਮ ਹੈਰੋਇਨ ਜਿਹਦੇ ਕੋਲ ਫੜੀ ਗਈ ਹੋਵੇ ਤਾਂ ਮੰਤਰੀ ਸਾਹਿਬ ਥਾਣੇ ਜਾ ਕੇ ਕਹਿੰਦੇ ਛੱਡੋ।
ਸਾਰਾ FIR ਦੀ ਕਾਪੀ ਲੈ ਕੇ ਆਇਆ, ਦੇਖੋ ਕਿੰਨੀ ਹੈ। FIR ਦੀ ਕਾਪੀ ਪੜ੍ਹ ਲਓ ਤੁਸੀਂ ਮੀਡੀਆ ਵਾਲੇ, ਇਹਨੂੰ ਪੜ੍ਹੋ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੀ ਹੈ। ਉਹ ਪੀਣ ਵਾਲੇ ਬੰਦੇ ਸੀ।
ਧਾਲੀਵਾਲ ਸਾਹਿਬ, ਇਹ ਨਸ਼ਾ ਆ ਕਿੱਥੋਂ ਰਿਹਾ, ਕਿਹਦੀ ਗਲਤੀ?
ਹੈ, ਕਿੱਥੋਂ ਆ ਰਿਹਾ ਨਸ਼ਾ ਹੈਗਾ, ਇੰਟਰਨੈਸ਼ਨਲ ਬਾਰਡਰ ਨੇੜੇ ਕੀ?
ਸਰ ਜੀ, ਜਿਹੜਾ ਨਸ਼ਾ ਸਾਡੇ ਹਲਕੇ 'ਚ ਆ ਰਿਹਾ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ, ਡਰੋਨ ਦੇ ਰਾਹੀਂ ਸਾਡੀ ਅੰਮ੍ਰਿਤਸਰ ਦੀ ਪੁਲਿਸ, ਬਾਰਡਰ ਏਰੀਆ ਦੀ ਪੁਲਿਸ, ਸਾਡੇ ਬੀਐਸਐਫ ਵਾਲੇ ਵਿਚਾਰੇ ਰੋਜ਼ ਰਾਤ ਨੂੰ ਰੋਜ਼ ਡਰੋਨ ਆਉਂਦੇ, ਅੱਜ ਵੀ ਆਉਂਦੇ ਆ। ਜਦੋਂ ਸਾਡੀ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਨਸ਼ਿਆਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਇੱਕ ਇਹ ਆ ਕਿ ਐਂਟੀ ਡਰੋਨ ਸਿਸਟਮ ਜਿਹੜਾ ਉਹ ਅਸੀਂ ਲਾ ਰਹੇ ਹਾਂ। ਜਿੱਦਣ ਉਹ ਲੱਗ ਗਿਆ, ਫਿਰ ਸਰ ਪਾਕਿਸਤਾਨ ਤੋਂ ਨਸ਼ਾ ਨਹੀਂ ਆਊਗਾ। ਫਿਰ ਤੁਸੀਂ ਦੇਖਿਓ, ਉੱਥੇ ਜਿਹੜੇ ਰੋਜ਼ ਡਰੋਨ ਆਉਂਦੇ ਆ, ਉਹਨਾਂ ਨੂੰ ਅਸੀਂ ਡੱਕ
ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਪੁਲਿਸ ਅਧਿਕਾਰੀ ਨੂੰ ਨਿਰਦੇਸ਼ ਦਿੱਤੇ, ਕਹਿੰਦਾ ਉਹ ਗਲਤ ਸੀਗੇ, ਵਿਭਾਗ ਕਹਿੰਦਾ ਤਾਂ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਧਾਲੀਵਾਲ ਸਾਹਿਬ ਸਾਹਿਬ ਨੇ ਜਾ ਕੇ ਤੇ ਅਧਿਕਾਰੀ ਨੂੰ ਇਹ ਗੱਲ ਕਹੀ ਕਿ ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਵਿੱਚੋਂ ਇਹ ਕਹਿ ਨਹੀਂ ਸਕਦੇ ਸੀ, ਇਹ ਉਹਨਾਂ ਦੇ ਅਧੀਨ ਹੈ। ਉਹਨਾਂ ਦਾ ਵੱਡਾ ਅਧਿਕਾਰੀ ਆ ਕੇ ਕਹਿੰਦਾ ਤੇ ਕਹਿੰਦਾ ਉਹ ਚੱਲ ਸਕਦਾ।
ਸਰ ਜੀ, ਕੋਈ ਮੈਂ ਤਾਂ ਪਿੰਡ ਦੀ ਪੰਚਾਇਤ ਹੋ ਗਿਆ, ਮੈਂ ਪਬਲਿਕ ਦਾ ਨੁਮਾਇੰਦਾ ਸਰ। ਮੈਨੂੰ ਅਜਨਾਲੇ ਦੇ ਲੋਕਾਂ ਨੇ ਵੋਟਾਂ ਪਾਈਆਂ। ਜੇ ਅਜਨਾਲੇ ਦੇ ਲੋਕ ਮੇਰੇ ਕੋਲ ਦੁੱਖ ਦਰਦ ਲਈ ਆਉਣਗੇ ਤੇ ਮੈਂ ਕਿਉਂ ਨਹੀਂ ਜਾਊਂਗਾ ਸਰ? ਮੈਨੂੰ ਜਿੱਥੇ ਵੀ ਜਾਣਾ ਪਊਗਾ, ਅਜਨਾਲੇ ਦੇ ਲੋਕਾਂ ਲਈ ਜਾਊਂਗਾ। ਲੋਕਾਂ ਵੋਟਾਂ ਪਾ ਕੇ ਮੈਨੂੰ ਚੁਣਿਆ ਸਰ।
ਧਾਲੀਵਾਲ ਸਾਹਿਬ, ਜਿਹੜਾ ਕਹਿੰਦੇ ਨੇ ਪੰਜਾਬ 'ਚ ਨਸ਼ਾ ਵਿਕ ਰਿਹਾ ਹੈਗਾ, ਬਾਰ-ਬਾਰ ਜਿਹੜੇ ਬੀਜੇਪੀ ਵਾਲੇ ਆਰੋਪ ਲਾਉਂਦੇ ਨੇ, ਪਰ ਕੇਂਦਰ ਸਰਕਾਰ ਕਿੰਨੀ ਕੁ ਜ਼ਿੰਮੇਵਾਰ ਆ? ਜਿਵੇਂ ਆਪਾਂ ਬਾਰਡਰ ਸਟੇਟ ਬਾਰਡਰ ਤੇ ਬੈਠੇ ਆ, ਕੀ ਕਹਿਣਾ ਚਾਹੁੰਦੇ?
ਸਰ ਜੀ, ਬੀਜੇਪੀ ਵਾਲੇ ਆਰੋਪ ਲਾਉਂਦੇ ਆ। ਬੀਜੇਪੀ ਦੀ ਸਰਕਾਰ ਕਦੋਂ ਦੀ ਆ ਦੇਸ਼ ਦੇ ਵਿੱਚ? ਬੀਜੇਪੀ ਵਾਲੇ ਆਰੋਪ ਲਾਉਣ ਦੀ ਥਾਂ ਇਹ ਦੱਸਣ ਕਿ ਉਹਨਾਂ ਨੇ ਕੀ ਕੀਤਾ ਨਸ਼ਿਆਂ ਲਈ। ਅਸੀਂ ਤਾਂ ਕੀਤਾ। ਬੀਜੇਪੀ ਵਾਲੇ ਦੱਸਣ, ਉਹਨਾਂ ਦੀ ਸਰਕਾਰ ਆ ਇਸ ਵੇਲੇ ਦੇਸ਼ ਦੇ ਵਿੱਚ ਮੋਦੀ ਸਾਹਿਬ ਦੀ, ਉਹ ਦੱਸਣ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਨਸ਼ਾ ਡੱਕਣ ਲਈ, ਸਾਡੇ ਮੁੱਖ ਮੰਤਰੀ ਸਾਹਿਬ ਕਈ ਵਾਰ ਕਹਿ ਕੇ ਆਏ ਕਿ ਡਰੋਨ ਡੱਕੋ ਸਰ, ਬੀਐਸਐਫ ਹੈ, 50 ਕਿਲੋਮੀਟਰ ਤੱਕ ਬੀਐਸਐਫ ਹੈ, ਉਹਨਾਂ ਨੇ ਨਹੀਂ ਡਰੋਨ ਡੱਕੇ। ਹਾਰ ਕੇ 52 ਕਰੋੜ ਰੁਪਈਆ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ, ਤਿੰਨ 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 ਪਹਿਲਾਂ ਮੀਟਿੰਗ ਹੋਈ ਹੈ, ਤਿੰਨਾਂ ਕੈਬਨਿਟ ਤੋਂ ਪਹਿਲਾਂ ਅਸੀਂ ਉਹ 'ਚ ਪਾਸ ਕੀਤਾ ਕਿ ਐਂਟੀ ਡਰੋਨ ਸਿਸਟਮ ਹੁਣ ਸਟੇਟ ਗਵਰਨਮੈਂਟ ਲਾਊਗੀ। 532 ਕਿਲੋਮੀਟਰ ਲੰਮਾ ਜਿਹੜਾ ਬਾਰਡਰ ਸਾਡੇ ਨਾਲ ਲੱਗਦਾ। ਇਸ ਕਰਕੇ ਉਹਨਾਂ ਕੀਤਾ ਕੀ ਹੈ? ਬੀਜੇਪੀ ਵਾਲਿਆਂ ਨੂੰ ਸਵਾਲ ਹੈ ਸਰ, ਉਹਨਾਂ ਪੰਜਾਬ ਲਈ ਕੀ ਕੀਤਾ, ਨਸ਼ਿਆਂ ਲਈ ਕੀ ਕੀਤਾ, ਪਾਣੀ ਲਈ ਕੀ ਕੀਤਾ, ਪੰਜਾਬ ਦੇ ਮੁੱਦਿਆਂ ਲਈ ਕੀ ਕੀਤਾ? ਸਾਡੇ ਉੱਥੇ ਫੰਡ ਰੋਕ ਕੇ ਬੈਠੇ ਆ। ਇਹਨਾਂ ਨੂੰ ਯਾਰ ਸ਼ਰਮ ਆਉਣੀ ਚਾਹੀਦੀ ਗੱਲ ਕਰਦੇ ਆ।
ਸਰ, ਇੱਕ ਗੱਲ ਕਹੀਏ, ਬੜਾ ਮਗਰਮੱਛ ਅੱਜ ਤੱਕ ਨਹੀਂ ਫੜਿਆ ਗਿਆ।
ਪੰਜਾਬ ਨੂੰ ਬਾਰ-ਬਾਰ ਕਿਹਾ ਜਾਂਦਾ ਕਿ ਇੱਥੇ ਨਸ਼ਾ ਵਿਕਦਾ ਹੈ, ਕੀ ਹੋਰ ਕੋਈ ਸਟੇਟਸ ਨਹੀਂ ਹੈਗੀਆਂ? ਨੇਬਰਿੰਗ ਸਟੇਟਸ ਨੇ, ਹਰਿਆਣਾ, ਆਪਣਾ ਉੱਤਰਾਂਚਲ ਹੋ ਗਈ, ਜੰਮੂ ਹੋ ਗਈ, ਉੱਥੇ ਨਸ਼ਾ ਨਹੀਂ ਵਿਕਦਾ?
ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ। ਜਿਹੜਾ ਪੰਜਾਬ ਹੈ, ਜਿਹੜਾ ਉਹਦਾ ਬਾਰਡਰ, ਕੋਈ ਜਰਨਲਿਸਟ ਜੇ, ਜਿਹੜਾ J&K ਦੇ ਨਾਲ ਬਾਰਡਰ ਲੱਗਦਾ, ਉਹ ਬਾਰਡਰ ਜਾ ਕੇ ਦੇਖਿਓ, ਸਾਡੇ ਵਾਲਾ ਬਾਰਡਰ ਦੇਖਿਓ। ਜਿੱਥੇ ਤੁਸੀਂ ਬੈਠੇ ਹੋ, ਇੱਥੇ ਪਾਕਿਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਜਿੱਥੇ ਮੈਂ ਬੈਠਾ, ਇੱਥੇ ਹਿੰਦੁਸਤਾਨ ਵਾਲੇ ਖੇਤੀ ਕਰਦੇ ਹੁੰਦੇ ਆ। ਸਾਡਾ ਬਾਰਡਰ ਆਹਮੋ ਸਾਹਮਣਾ, ਉਹ ਸਰ ਪਹਾੜੀ ਬਾਰਡਰ ਹੈ, ਉੱਥੇ ਨਸ਼ੇ ਨਹੀਂ ਹੁੰਦੇ ਸਰ ਜੀ। ਪਹਿਲਾਂ ਮੈਨੂੰ ਸੁਣੋ ਗੱਲ, ਜਿੰਨਾ ਨਸ਼ਾ ਹੁਣ ਤੱਕ ਆਇਆ, ਉਹ ਪੰਜਾਬ ਦੇ ਬਾਰਡਰਾਂ ਤੇ ਆਇਆ, ਪੰਜਾਬ ਨੂੰ ਟਾਰਗੇਟ ਕੀਤਾ ਗਿਆ। ਸਮਝੇ ਕਿ ਨਹੀਂ ਗੱਲ?
ਧਾਲੀਵਾਲ ਸਾਹਿਬ, ਬੜਾ ਮਗਰਮੱਛ ਅਜੇ ਤੱਕ ਨਹੀਂ ਫੜਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਛੋਟੇ ਛੋਟੇ ਬੰਦੇ ਫੜ ਲੈਂਦੇ ਨੇ, ਤੁਸੀਂ ਵੱਡੇ ਸੀਐਮ ਵੀ ਇਨਵੋਲਵ ਨੇ।
ਸਰ ਜੀ, ਮੈਨੂੰ ਇਹ ਪਤਾ ਨਹੀਂ, ਕਿ ਤੁਸੀਂ ਮਗਰਮੱਛ ਦਾ ਕਿਹੜਾ ਸਾਈਜ਼ ਕਹਿੰਦੇ ਹੋ, ਪਰ ਅਸੀਂ ਸਰ ਉਹ 14,000 ਬੰਦਾ ਜੇਲ੍ਹ 'ਚ ਦੇ ਦਿੱਤਾ। ਸਾਈਜ਼ ਹੋ ਸਕਦਾ ਕੋਈ ਵੱਡਾ ਛੋਟਾ ਹੋਵੇ, ਮਗਰਮੱਛ ਤੁਸੀਂ ਕਹੀ ਜਾਂਦੇ ਹੋ।
ਗਰੀਬ ਬੰਦਿਆਂ ਦੀਆਂ ਬਿਲਡਿੰਗਾਂ
ਕੋਈ ਗਰੀਬ ਬੰਦਾ ਨਹੀਂ ਸਰ ਜੀ, ਕਿਸੇ ਗਲਤ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ, ਕਿਸੇ ਗਰੀਬ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ। ਉਸ ਬੰਦੇ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੰਦਾ ਨਸ਼ੇ ਵੇਚਦਾ ਸੀ। ਠੀਕ ਹੈ ਜੀ, ਓਕੇ ਸਰ।
ਚੰਨੀ ਜੀ ਕਹਿੰਦੇ ਨੇ ਕਿ ਨਸ਼ੇ ਦੇ ਵਿਰੁੱਧ ਤੁਸੀਂ ਯੁੱਧ ਛੇੜਿਆ ਹੋਇਆ ਵਾ, ਪਰ ਆਪਣੀ ਲੀਡਰਸ਼ਿਪ ਦਾ ਕਹਿੰਦੇ ਡੋਪ ਟੈਸਟ ਕਰਾ ਲਓ, ਪਤਾ ਲੱਗ ਜਾਊਗਾ ਕੌਣ ਕਿੰਨੇ ਨਸ਼ਾ ਕਰਦਾ।
ਚੰਨੀ ਜੀ ਨੂੰ ਮੇਰੀ ਬੇਨਤੀ ਹੈ, ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ, ਅਸੀਂ ਚੰਨੀ ਵਾਂਗੂ ਬੱਕਰੀਆਂ ਦੀ ਜੋਰੇ ਯੁੱਧ ਕਰ ਰਹੇ, ਠੀਕ ਹੈ ਕਿ ਨਹੀਂ? ਓਕੇ ਬਾਈ।
ਸੋ ਇਹ ਸਾਡਾ ਸੀਗੇ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਮੈਂ ਨਸ਼ੇ ਵਾਲਿਆਂ ਨੂੰ ਅਜਨਾਲੇ ਥਾਣੇ ਛੁਡਾਉਣ ਨਹੀਂ ਗਿਆ ਸੀਗਾ, ਸਗੋਂ ਪਤਾ ਕਰਨ ਗਿਆ ਸੀਗਾ ਕਿ ਜੇਕਰ ਇਹ ਨਸ਼ਾ ਕਰਦੇ ਨੇ ਤਾਂ ਕਾਰਵਾਈ ਕਰ ਦਿਓ ਤੇ ਜੇਕਰ ਨਸ਼ਾ ਕਰਦੇ ਵੀ ਹੈ ਤੇ ਇਹਨਾਂ ਨੂੰ ਸੁਵਿਧਾ ਜਿਹੜੀ ਕਿ ਹੈ ਨਸ਼ਾ ਮੁਕਤ ਕੇਂਦਰ ਜਗ੍ਹਾ ਭੇਜਿਆ ਜਾਵੇ। ਤੇ ਇਸ ਦੇ ਦੌਰਾਨ ਹੀ ਭਾਜਪਾ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਆਰੋਪ ਲਾਏ ਗਏ ਆਮ ਆਦਮੀ ਪਾਰਟੀ ਦੇ ਉੱਤੇ, ਨਿਸ਼ਾਨਾ ਸਾਧਿਆ ਗਿਆ ਸਰਕਾਰ ਦੇ ਉੱਤੇ ਤੇ ਕੁਲਦੀਪ ਸਿੰਘ ਧਾਲੀਵਾਲ ਉੱਤੇ ਵੀ ਇੱਕ ਵੀਡੀਓ ਜਿਹੜੀ ਕਿ ਹੈ ਜ਼ਾਹਿਰ ਕੀਤੀ ਗਈ। ਜ਼ਾਹਿਰ ਦੇ ਦੌਰਾਨ ਉਸ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਸੀਗਾ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੀ ਕਿ ਹੈ ਅਜਨਾਲਾ ਥਾਣੇ ਦੇ ਵਿੱਚ ਜਾਂਦੇ ਹੋਏ ਨਜ਼ਰ ਆਏ ਤੇ ਬੀਜੇਪੀ ਦੇ ਵੱਲੋਂ ਉਹਨਾਂ ਦਾ ਆਰੋਪ ਇਹ ਲਾਏ ਗਏ ਆ ਕਿ ਇੱਕ ਮੰਤਰੀ, ਆਮ ਆਦਮੀ ਪਾਰਟੀ ਦੇ ਮੰਤਰੀ ਦੋ ਨਸ਼ਾ ਤਸਕਰਾਂ ਨੂੰ ਛੁਡਾਉਣ ਜਾ ਰਿਹਾ, ਪਰ ਕੁਲਦੀਪ ਸਿੰਘ ਧਾਲੀਵਾਲ ਨੂੰ ਉਹਨਾਂ ਨੇ ਕਿਹਾ ਕਿ ਮੈਂ ਛੁਡਾਉਣ ਨਹੀਂ ਗੱਲ ਕਰਨ ਲਈ, ਮੈਂ ਪੰਚਾਇਤ ਦੇ ਵੱਲੋਂ ਗਿਆ ਸੀਗਾ ਕਿਉਂਕਿ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਵਾ। ਜੁੜੇ Ludhiana Live ਦੇ ਨਾਲ ਦੀਪਕ ਕੁਮਾਰ ਯੂਮ ਰਿਪੋਰਟ। ਧੰਨਵਾਦ।